ਰੇਨੂੰ ਸ਼ਰਮਾ ਭੈਣ ਆ, ਦੇਖੋ ਅੱਜ ਕਿੰਨਾ ਠੀਕ ਹੋ ਗਈ ਮੇਰੀ ਭੈਣ।
ਤੁਹਾਨੂੰ ਦਿਖਾਉਨੇ ਆ ਘਰ ਦੇ ਅੰਦਰ ਕੀ ਹਾਲਾਤ ਬਣੇ ਹੋਏ ਆ। ਇੱਕ ਪਰਿਵਾਰ ਰਹਿੰਦਾ ਅੰਦਰ, 20 ਸਾਲ ਹੋ ਗਏ ਕਦੇ ਬਾਹਰ ਨਹੀਂ ਆਏ ਕਦੇ। ਆਹ ਦੇਖੋ ਕਿੱਡੇ ਕਿੱਡੇ ਚੂਹੇ ਭੱਜੇ ਫਿਰਦੇ ਆ, ਇੱਥੇ ਗੰਦ ਪਿਆ ਵਾ। ਅੰਦਰ ਇੱਕ ਗ੍ਰੈਜੂਏਸ਼ਨ ਕੀਤੀ ਹੋਈ ਭੈਣ ਬੈਠੀ ਆ ਤੇ ਇੱਕ ਅੰਦਰ ਬਜ਼ੁਰਗ ਮਾਤਾ ਪਈ ਆ ਅੰਦਰ। ਦੇਖੋਗੇ ਘਰ ਦੇ ਹਾਲਾਤ। ਮਾਂ ਸਤਿ ਸ੍ਰੀ ਅਕਾਲ। ਮਾਤਾ ਜੀ, ਕੀ ਨਾਂ ਤੁਹਾਡਾ? ਲక్ష్ਮੀ ਦੇਵੀ। ਦੇਖੋ ਲక్ష్ਮੀ ਘਰ ਦੀ ਕਿੰਨਾ ਮਾੜੇ ਹਾਲਾਤ ਦੇ ਵਿੱਚ ਪਈ ਹੈ ਮਾਂ ਲక్ష్ਮੀ ਦੇਵੀ, ਤੇ ਅੰਦਰ ਬੇਟੀ। ਸਤਿ ਸ੍ਰੀ ਅਕਾਲ ਭੈਣੇ, ਅੰਦਰ ਆਇਓ ਬਨੋ ਨਿੰਗਣ ਨੂੰ ਵੀਰੇ।
ਨਾਮ
ਭੈਣੇ ਕੀ ਨਾਂ ਤੇਰਾ? ਤੇਰਾ ਨਾਮ ਕੀ ਹੈ ਤੇਰਾ?
ਕੀ ਲੈਣਾ ਤੇ
ਨਹੀਂ ਨਾਮ ਭੈਣੇ ਪੁੱਛ ਰਿਹਾ ਮੈਂ ਤੇਰਾ ਵੀ ਨਾਮ ਕੀ ਹੈ ਮੇਰੀ ਭੈਣ ਦਾ।
ਕੀ ਲੈਂਦੇ ਵੇ?
ਤੁਸੀਂ ਇੱਥੇ ਹੀ ਟਾਇਲਟ ਕਰੀ ਜਾਂਦੇ ਹੋ ਭੈਣੇ?
ਤੈਨੂੰ ਕੀ ਮਤਲਬ ਹੈ?
ਉਹ ਤੇਰੀ।
ਸਾਡਾ ਘਰ ਹੈ, ਮੁਸ਼ਕਿਲ ਹੈ ਕੋਈ?
क्या नाम क्या है?
अंदर कैसे आए आप? हमने आपको बुलाया आपको?
ਸਤਿ ਸ੍ਰੀ ਅਕਾਲ ਭੈਣੇ, ਗੁੱਸਾ ਨਾ ਕਰ। ਆ ਤੇਰਾ ਭਰਾ ਆਇਆ ਘਨਸ਼ਾਮ।
क्या?
ਰੇਨੂੰ ਸ਼ਰਮਾ, ਰੇਨੂੰ ਕਿੰਨੇ ਚੂਹੇ ਤੁਰੇ ਫਿਰਦੇ ਆ ਭੈਣੇ ਤੇਰੇ ਕੋਲੇ, ਕਿੰਨੀ ਗੰਦਗੀ 'ਚ ਬੈਠੀ ਆ, ਥੱਲੇ ਟਾਇਲਟ ਹੀ ਟਾਇਲਟ ਪਈ ਆ। ਰੇਨੂੰ ਭੈਣੇ, ਆਹ ਬਾਲਾਂ ਦਾ ਜਟਾਵਾਂ ਦਾ ਕੀ ਹਾਲ ਹੋਇਆ ਪਿਆ ਤੇਰਿਆਂ ਦਾ?
ਇਹ ਮੈਡਮ ਠੀਕ ਲਗਾ ਕਰ।
ਰੇਨੂੰ ਭੈਣੇ, ਨਹੁੰ ਕਿੱਡੇ ਕਿੱਡੇ ਲੰਬੇ ਹੋਏ ਪਏ ਆ ਤੇਰੇ। ਹਮ ਤੇਰੇ ਕੋ ਲੈ ਕੇ ਹਸਪੀਟਲ ਚਲेंगे ਨਾ, ਦੇਖੋ ਜੇ ਗੰਦਗੀ, क्योंकि तू हमारी बहन है।
ਤੂੰ ਮੈਨੂੰ ਕਦੇ ਲੈ ਕੇ ਚੱਲੋਗੇ ਤੁਸੀਂ? ਮੈਂ ਫੋਨ ਕਰਦੀ ਪਿੰਕੀ ਪਾਪਾ ਨੂੰ ਬੁਲਾਈਆਂ ਲੱਗ ਪਾਪਾ ਪਹੁੰਚੋ ਇਹਦਾ ਫੋਨ ਤੇ। ਹੈਲੋ ਪਾਪਾ,
ਇਹਨਾਂ ਨੇ ਚੈੱਕਅਪ ਤੋਂ ਬਾਅਦ ਭੇਜ ਦੇਣਾ, ਮੈਂ ਕਹਿ ਰਿਹਾ।
ਤੋਤਾ ਪਾਪਾ ਹੈਪੀ ਵੀ ਪਹੁੰਚ ਰਹੇ यहाँ पे, ਮੰਮੀ ਜੀ ਵੀ यहीं पे हैं।
पापा मेरे से बात कराइए, पापा की मेरे से बात करा दो पहले, घनश्याम जी की मेरे से बात करा दो आप।
आओ मेरी पहुंच रही हो रे।
ਅੰਕਲ ਜੀ, ਅਸੀਂ ਲੈ ਕੇ ਜਾਣਾ ਵਾ ਜੀ ਭੈਣ ਨੂੰ, ਲੈਣ ਆਏ
ए ਰਾਜੂ ਕਹਿੰਦਾ ਕੁੜੀ ਲੈ ਕੇ ਆਉਣੀ ਮੈਂ ਹਰਾ ਮੇਰੇ ਨੇ।
ਰੇਨੂੰ ਭੈਣ ਨੂੰ ਲੈ ਕੇ ਜਾਣਾ ਸੀ ਅੰਕਲ।
ਬਸ ਚੈੱਕਅਪ ਤੋਂ ਬਾਅਦ ਲੈ ਆਉਣਾ ਅਸੀਂ, ਮੈਂ ਨਾਲ ਆਇਆ।
ਚੈੱਕਅਪ ਕਰ ਆ, ਪਿੰਕੀ ਦੀ ਸ਼ਿਕਾਇਤ ਲਾ ਰਹੇ।
ਠਹਿਰ ਜਾ, ਮੈਂ ਪਿੰਕੀ ਦੀ ਸ਼ਿਕਾਇਤ ਲਾਣੀ ਹੈ। ਬੋਲ ਕੇ ਸ਼ਿਕਾਇਤ ਲਾਵਾਂ ਤੇਰੀ ਮੈਂ। ਮੈਂ ਕੋਈ ਬੇਵਕੂਫ, ਮੈਨੂੰ ਉਠਾ ਲੇਗਾ ਡਾਕਟਰ ਡੀਰਾ।
ਪਿੰਕੀ ਨਹੀਂ ਨਹੀਂ, ਤੂੰ ਮੇਰੀ ਭੈਣ ਆ।
ਤੋਤਾ ਪਾਪਾ ਪਹੁੰਚੋ यहाँ पे। ਹੈਲੇ ਮੈਨੂੰ ਯੋ ਤੁਸੀਂ ਫੜ ਕੇ ਲੈ ਜਾਓਗੇ। ਪਾਪਾ ਪਹੁੰਚ ਰਹੇ ਆ, ਮਾਲਿਕ ਕਰ ਮੇਰੀ ਹਰਾਮੀ ਨੂੰ ਹੱਥ ਲਾਈ ਜਾਂਦੇ ਰਾਜੂ ਰੋਜ਼।
ਦੇਖੋ ਕੀ ਹਾਲਤ ਹੈ ਭੈਣ ਦੀ ਹੋਈ ਹੋਈ। ਕੋਈ ਨਾ ਕੋਈ ਨਾ, ਗੰਦਗੀ ਦੇ ਢੇਰ ਦੇ ਉੱਪਰ ਹੀ ਇਹ ਭੈਣ ਬੈਠੀ ਹੈ, ਕੋਈ ਸੁੱਧ ਬੁੱਧ ਨਹੀਂ ਇਹਦੀ, ਅੰਦਰ ਸਮੈਲ ਆ ਰਹੀ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਤੁਹਾਨੂੰ।
ਮੰਮੀ ਤੇਰੀ ਬਾਹ ਵੀ ਨਾ ਕਿਤੇ ਮੈਂ।
ਤੇ ਅੱਜ ਝਾੜੂ ਵੀ ਬਣਵਾਉਂਦੀ ਹੈ ਨਾਲ, ਇੱਥੇ ਸਾਡੇ ਨਾਲ ਸੇਵਾ ਵੀ ਕਰਵਾਉਂਦੀ ਹੈ ਭੈਣ। ਹਾਲਾਤ ਇਦਾਂ ਦੇ ਸੀਗੇ ਵੀ ਲੋਕਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਉੱਥੇ।
ਦੱਸਦਿਆਂ ਹੋਇਆਂ ਵੀ ਦੁੱਖ ਲੱਗਦਾ, ਸ਼ਰਮ ਆ ਰਹੀ ਆ ਵੀ ਆ ਧੀ ਸਾਡੀ ਇਸ ਹਾਲਤ 'ਚ ਹੋਵੇ। ਇਹ ਸਾਲ ਜਾਂ 2 ਸਾਲਾਂ ਦੀ ਗੱਲ ਨਹੀਂ, ਇਹ ਕਿੰਨੇ ਸਾਲ ਤੋਂ ਇਦਾਂ ਦੇ ਹਾਲਾਤ ਬਣੇ ਹੋਣਗੇ, ਇਹਦੀ ਹਾਲਤ ਤੋਂ ਅੰਦਾਜ਼ਾ ਲਾ ਸਕਦੇ।
ਮਾੜੇ ਲੋਕਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ। 16-17 ਸਾਲਾਂ ਤੋਂ ਘਰ ਦੇ ਅੰਦਰ ਏਡੇ ਏਡੀਆਂ ਜਟਾਵਾਂ, ਕਮਰੇ ਦੇ ਹਾਲਾਤ। ਅੱਜ ਮੇਰੀ ਰੇਨੂੰ ਭੈਣ ਤੁਹਾਡੇ ਸਾਹਮਣੇ ਹੈ, ਬਿਲਕੁਲ ਠੀਕ ਹੋ ਗਈ ਹੈ।
ਤੂੰ ਰੋਪੜ ਸ਼ਹਿਰ ਤੋਂ ਹੈ ਨਾ?
ਹਾਂਜੀ ਹਾਂਜੀ।
ਲੈ ਤਾਂ ਰੋਪੜ ਵਾਲੀ ਰੇਨੂੰ ਆ, ਮੈਂ ਤਾਂ ਹੁਣ ਪਛਾਣੀ ਆ। ਰੋਪੜ ਵਾਲੀ ਰੇਨੂੰ ਭੈਣ ਸਾਡੀ ਕਿੰਨੀ ਠੀਕ ਹੋ ਗਈ ਹੁਣ ਤਾਂ। ਹੋਰ ਰੇਨੂੰ ਭੈਣੇ? ਹਾਂ, ਵਧੀਆ ਕੀਤਾ, ਸਾਫ਼ ਕਰਤਾ। ਰੇਨੂੰ ਕਿਵੇਂ ਭੈਣੇ?
ਠੀਕ ਹੈ ਜੀ।
ਠੀਕ ਆ ਹੁਣ ਤੂੰ? ਕਿੰਨਾ ਪੜ੍ਹੀ ਹੋਈ ਆ ਤੂੰ?
ਮੈਂ 10ਵੀਂ ਰਿਵੀਜ਼ਨ ਕਰ ਰਹੀ ਸੀਗੀ ਜੀ। ਹਾਂਜੀ।
ਫਿਰ ਵੀ ਵਿੱਚੇ ਰੁਕ ਗਈ ਸੀ ਪੜ੍ਹਾਈ?
10ਵੀਂ ਕਲਾਸ ਦੀ। ਨਹੀਂ ਨਹੀਂ, ਰੁਕੀ ਨਹੀਂ ਹੈਗੀ ਜੀ, ਰਿਵੀਜ਼ਨ ਨਾਲ ਦੀ ਨਾਲ ਕਰਦੀ ਹਾਂ ਜੀ।
ਰਿਵੀਜ਼ਨ ਕਰ ਰਹੀ ਹੈ ਨਾਲ ਦੀ ਨਾਲ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇਰਾ ਪੂਰਾ ਨਾਮ ਕੀ ਆ?
ਰੇਨੂੰ ਸ਼ਰਮਾ ਇੱਕ।
ਰੇਨੂੰ ਸ਼ਰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮੇਰੀ ਭੈਣ ਹੈ।
ਕਾਲਜ ਸੀਗੇ ਤੁਸੀਂ?
ਹਾਂ, ਰੇਨੂੰ ਸ਼ਰਮਾ ਭੈਣ ਆ।
ਠੀਕ ਹੈ ਜੀ।
ਦੇਖੋ ਅੱਜ ਕਿੰਨਾ ਠੀਕ ਹੋ ਗਈ ਮੇਰੀ ਭੈਣ, ਤੇ ਅੱਜ ਝਾੜੂ ਵੀ ਬਣਵਾਉਂਦੀ ਹੈ ਨਾਲ, ਇੱਥੇ ਸਾਡੇ ਨਾਲ ਸੇਵਾ ਵੀ ਕਰਵਾਉਂਦੀ ਹੈ ਭੈਣ, ਆਪਣੇ ਆਪ ਦਾ ਵੀ ਖਿਆਲ ਰੱਖਦੀ ਆ। ਉਸ ਟਾਈਮ ਤੇ ਅੱਜ ਦਾ ਟਾਈਮ ਕੁਛ ਹਾਲਾਤ ਇਦਾਂ ਦੇ ਸੀਗੇ ਵੀ ਲੋਕਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਉੱਥੇ, ਕੁਛ ਮਾੜੇ ਲੋਕਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ। ਸ਼ਹਿਰ ਦੇ ਵਿੱਚ ਘੁੱਗ ਵਸਦਾ ਸੀ ਸ਼ਹਿਰ ਗਾਂਧੀ ਚੌਂਕ ਦੇ ਵਿੱਚ, ਜਿੱਥੇ ਭੈਣ 16-17 ਸਾਲਾਂ ਤੋਂ ਘਰ ਦੇ ਅੰਦਰ ਏਡੇ ਏਡੀਆਂ ਜਟਾਵਾਂ, ਕਮਰੇ ਦੇ ਹਾਲਾਤ। ਤੇ ਅੱਜ ਮੇਰੀ ਰੇਨੂੰ ਭੈਣ ਤੁਹਾਡੇ ਸਾਹਮਣੇ ਬਿਲਕੁਲ ਠੀਕ ਹੋ ਗਈ ਹੈ। ਗੁਰੂ ਦੀ ਕਿਰਪਾ ਮੇਰੀ ਛੋਟੀ ਭੈਣ ਤੇ, ਸਾਡੀ ਵਲੰਟੀਅਰ ਬਣ ਰਹੀ ਹੈ, ਸਾਡੇ ਨਾਲ ਐਜ ਏ ਸੇਵਾਦਾਰ ਸੇਵਾ ਕਰਵਾ ਰਹੀ ਹੈ ਭੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।